ਕਾਂਗਰਸੀ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰਨ ਦੇ ਲਈ ਈਡੀ ਦੀ ਟੀਮ ਭਾਰੀ ਫੋਰਸ ਲੈ ਕੇ ਅਦਾਲਤ ਪਹੁੰਚ ਗਈ ਹੈ, ਜਿੱਥੇ ਕਿ ਈਡੀ ਦੀ ਟੀਮ ਸਾਬਕਾ ਮੰਤਰੀ ਦਾ ਰਿਮਾਂਡ ਹਾਸਲ ਕਰੇਗੀ। ਪਰ ਦੂਜੇ ਪਾਸੇ ਸਾਬਕਾ ਮੰਤਰੀ ਦੀ ਅਦਾਲਤ ਦੇ ਵਿੱਚ ਪੇਸ਼ੀ ਦੌਰਾਨ ਦਿੱਗਜ ਕਾਂਗਰਸੀ ਆਗੂ ਦੂਰ ਰਹੇ। ਦੱਸ ਦਈਏ ਕਿ ਭਾਰਤ ਭੂਸ਼ਣ ਆਸ਼ੂ ਦਾ ਮੈਡੀਕਲ ਕਰਵਾਉਣ ਦੇ ਲਈ ਕੱਲ੍ਹ ਸਿਵਲ ਹਸਪਤਾਲ ਪਹੁੰਚੇ ਈਡੀ ਅਧਿਕਾਰੀ ਜੇਪੀ ਸਿੰਘ ਨੇ ਦੱਸਿਆ ਕਿ ਭਾਰਤ ਭੂਸ਼ਣ ਆਸ਼ੂ ਨੂੰ ਮਨੀ ਲਾਂਡਰਿੰਗ ਟੈਂਡਰ ਘੁਟਾਲੇ ਤਹਿਤ ਗ੍ਰਿਫਤਾਰ ਕੀਤਾ ਗਿਆ ਹੈ। ਉਸ ਦਾ ਕਹਿਣਾ ਹੈ ਕਿ ਕੱਲ੍ਹ ਪੁੱਛਗਿੱਛ ਦੌਰਾਨ ਉਹ ਕੋਈ ਸਪੱਸ਼ਟ ਜਵਾਬ ਨਹੀਂ ਦੇ ਸਕੇ, ਜਿਸ ਦੇ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਵਿਦੇਸ਼ ਦੇ ਵਿੱਚ ਹੋ ਰਹੀ ਧੋਖਾਧੜੀ ਨੂੰ ਲੈ ਕੇ ਜਾਂਚ ਕੀਤੀ ਗਈ ਸੀ। ਦੱਸ ਦਈਏ ਕਿ ਕੱਲ੍ਹ ਈਡੀ ਨੇ ਭਾਰਤ ਭੂਸ਼ਣ ਆਸ਼ੂ ਤੋਂ ਨੌਂ ਘੰਟੇ ਤੱਕ ਪੁੱਛਗਿੱਛ ਕੀਤੀ ਸੀ, ਜਿਸ ਤੋਂ ਬਾਅਦ ਟੀਮ ਨੇ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ। ਸੋ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਭਾਰਤ ਭੂਸ਼ਣ ਆਸ਼ੂ ਨੂੰ ਜਲੰਧਰ ਕੋਰਟ ਲੈ ਕੇ ਪਹੁੰਚੀ ਹੈ ਈਡੀ। ਕੱਲ੍ਹ ਈਡੀ ਨੇ ਅੱਠ ਘੰਟੇ ਦੀ ਪੁੱਛਗਿੱਛ ਤੋਂ ਬਾਅਦ ਉਸ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਈਡੀ ਨੇ PMLA ਤਹਿਤ ਇਹ ਦਰਜ ਕੇਸ ਕੀਤਾ ਹੈ। ਸੋ ਅੱਜ ਜਿਹੜੀ ਕਿ ਪੇਸ਼ੀ ਹੋਵੇਗੀ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ। ਦੱਸ ਦਈਏ ਕਿ ਈਡੀ ਦੇ ਸ਼ਿਕੰਜੇ ਤੇ ਨੇ। ਦੱਸ ਦਈਏ ਕਿ ਪਿਛਲੇ ਸਾਲ ਵੀ ਜਿਹੜੀ ਕਿ ਇਹ ਛਾਪੇਮਾਰੀ ਉਹਨਾਂ ਦੇ ਘਰ ਦੇ ਵਿੱਚ ਕੀਤੀ ਗਈ ਸੀ ਤੇ ਅੱਜ ਕੱਲ੍ਹ ਪੁੱਛਗਿੱਛ ਲਈ ਉਹਨਾਂ ਨੂੰ ਬੁਲਾਇਆ ਗਿਆ ਸੀ। ਇਸੇ ਖਬਰ ਤੇ ਨਰਿੰਦਰ ਗੁਪਤਾ ਸਾਡੇ ਨਾਲ ਜੁੜ ਚੁੱਕੇ ਨੇ। ਸੋ ਨਰਿੰਦਰ, ਅੱਜ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਦੀ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਕੱਲ੍ਹ ਪੁੱਛਗਿੱਛ ਕੀਤੀ ਗਈ ਸੀ, ਸੋ ਉਹਨਾਂ ਵੱਲੋਂ ਕਿਹਾ ਗਿਆ ਕਿ ਕੋਈ ਵੀ ਸਪੱਸ਼ਟ ਜਵਾਬ ਨਹੀਂ ਦੇ ਸਕੇ। ਜੀ
ਹਾਂ ਬਿਲਕੁਲ, ਦੇਖੋ ਅਗਰ ਗੱਲ ਕਰੀਏ ਤੇ ਕੱਲ੍ਹ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਵਾ ਸਮਨਿੰਗ ਤੋਂ ਬਾਅਦ ਬੁਲਾਇਆ ਜਾਂਦਾ ਵਾ। ਉਹ ਕੱਲ੍ਹ ਉੱਥੇ ਪੇਸ਼ ਹੁੰਦੇ ਨੇ ਜਲੰਧਰ ਦੇ ਈਡੀ ਆਫਿਸ ਦੇ ਵਿੱਚ, ਜਿੱਥੇ ਉਹਨਾਂ ਕੋਲੋਂ ਲਗਭਗ ਅੱਠ ਘੰਟੇ ਜਿਹੜੀ ਹੈ ਈਡੀ ਵੱਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਔਰ ਕੁਝ ਪੁਖਤਾ ਸਬੂਤ ਜਿਹੜੇ ਨੇ ਈਡੀ ਦੇ ਹੱਥ ਲੱਗਦੇ ਨੇ, ਜਿਸ ਨੂੰ ਲੈ ਕੇ ਈਡੀ ਵੱਲੋਂ ਜਿਹੜਾ ਵਾ ਸ਼ਾਮ ਨੂੰ ਜਿਹੜੀ ਹੈ ਲਗਭਗ ਸੱਤ ਵਜੇ ਦੇ ਕਰੀਬ ਜਿਹੜੀ ਹੈ ਉਹਨਾਂ ਦੀ ਜਿਹੜੀ ਹੈ ਗ੍ਰਿਫਤਾਰੀ ਉੱਥੇ ਪਾ ਦਿੱਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਨਾਂ ਨੂੰ ਮੈਡੀਕਲ ਵਾਸਤੇ ਜਲੰਧਰ ਦੇ ਸਿਵਲ ਹਸਪਤਾਲ ਵਿੱਚ ਲਿਆਇਆ ਜਾਂਦਾ, ਜਿੱਥੇ ਉਹਨਾਂ ਦਾ ਮੈਡੀਕਲ ਕਰਵਾਇਆ ਜਾਂਦਾ। ਤੇ ਅੱਜ ਜਿਹੜਾ ਵਾ ਭਾਰਤ ਭੂਸ਼ਣ ਆਸ਼ੂ ਨੂੰ ਜਿਹੜਾ ਵਾ ਜਲੰਧਰ ਦੀ ਜਿਹੜੀ ਹੈ ਜੁਡੀਸ਼ੀਅਲ ਕੋਰਟ ਦੇ ਵਿੱਚ ਜਿਹੜਾ ਵਾ ਪੇਸ਼ ਕੀਤਾ ਗਿਆ ਵਾ ਔਰ ਉਹਨਾਂ ਵੱਲੋਂ ਅਗਰ ਗੱਲ ਕਰੀਏ ਤੇ ਈਡੀ ਵੱਲੋਂ ਜਿਹੜੀ ਹੈ ਰਿਮਾਂਡ ਦੀ ਮੰਗ ਕੀਤੀ ਜਾ ਰਹੀ ਹੈਗੀ ਹੈ, ਪਰ ਹਾਲੇ ਤੱਕ ਇਹ ਨਹੀਂ ਪਤਾ ਲੱਗ ਰਿਹਾ ਵੀ ਕਿੰਨੇ ਦਿਨ ਦਾ ਰਿਮਾਂਡ ਮਿਲਿਆ ਵਾ ਜਾਂ ਕਿੱਦਾਂ ਵਾ, ਕਿਉਂਕਿ ਹਾਲੇ ਤੱਕ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਕੋਰਟ ਦੇ ਵਿੱਚ ਹੀ ਹੈਗੇ ਨੇ ਔਰ ਈਡੀ ਦੇ ਅਧਿਕਾਰੀ ਵੀ ਉਹਨਾਂ ਦੇ ਨਾਲ ਜਿਹੜੇ ਨੇ ਕੋਰਟ ਕੰਪਲੈਕਸ ਦੇ ਵਿੱਚ ਅੰਦਰ ਜਿਹੜੇ ਨੇ ਮੌਜੂਦ ਨੇ ਤੇ ਭਾਰੀ ਪੁਲਿਸ ਫੋਰਸ ਦੇ ਵਿੱਚ ਜਿਹੜਾ ਉਹਨਾਂ ਨੂੰ ਜਿਹੜਾ ਵਾ ਜਲੰਧਰ ਦੇ ਜੁਡੀਸ਼ੀਅਲ ਕੰਪਲੈਕਸ ਦੇ ਵਿੱਚ ਜਿਹੜਾ ਵਾ
ਜੀ ਜੀ ਬਿਲਕੁਲ, ਅੱਜ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ।
ਸਤਾਰਾਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ ਤੇ ਉਸ ਵੇਲੇ ਫੂਡ ਤੇ ਸਿਵਲ ਸਪਲਾਈ ਮੰਤਰੀ ਸੀ, ਤੇ ਜਿਸ ਵੇਲੇ ਇੱਕ ਜਿਹੜਾ ਵਾ ਟਰਾਂਸਪੋਰਟ ਦਾ ਟੈਂਡਰ ਜਿਹੜਾ ਲਗਾਇਆ ਜਾਂਦਾ ਵਾ ਤੇ ਉਸ ਘੁਟਾਲੇ ਦਾ ਵੀਹ ਹਜ਼ਾਰ ਕਰੋੜ ਦਾ, ਦੋ ਹਜ਼ਾਰ ਕਰੋੜ ਦਾ ਜਿਹੜਾ ਵਾ ਘੁਟਾਲਾ ਜਿਹੜਾ ਵਾ ਉਹਦੇ ਵਿੱਚ ਸਾਹਮਣੇ ਆਉਂਦਾ ਵਾ। ਜਦੋਂ ਪੰਜਾਬ ਦੇ ਵਿੱਚ ਆਪਣਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਹੈ ਤੇ ਮੁੱਖ ਮੰਤਰੀ ਭਗਵੰਤ ਮਾਨ ਬਣਦੇ ਨੇ ਤੇ ਉਸ ਵੇਲੇ ਦੀ ਜਿਹੜੀ ਸਾਰੀ ਵਿਜੀਲੈਂਸ ਜਾਂਚ ਜਿਹੜੀ ਕੀਤੀ ਜਾਂਦੀ ਹੈ ਤੇ ਉਸ ਦੇ ਵਿੱਚ ਇਹਨਾਂ ਨੂੰ ਜਿਹੜਾ ਵਾ ਲੁਧਿਆਣਾ ਦੇ ਵਿੱਚ ਜਿਹੜਾ ਵਾ ਇਹਨਾਂ ਦੀ ਗ੍ਰਿਫਤਾਰੀ ਵੀ ਜਿਹੜੀ ਹੈ ਵਿਜੀਲੈਂਸ ਆਫਿਸ ਦੇ ਵਿੱਚ ਪਾਈ ਜਾਂਦੀ ਹੈ ਤੇ ਉਸ ਤੋਂ ਬਾਅਦ ਜ਼ਮਾਨਤ ਤੇ ਬਾਹਰ ਆਉਂਦੇ ਨੇ। ਉਸ ਤੋਂ ਬਾਅਦ ਜਿਹੜਾ ਸਾਰਾ ਕੇਸ ਹੈਗਾ ਵਾ ਈਡੀ ਜਿਹੜਾ ਟੇਕ ਓਵਰ ਕਰ ਲੈਂਦੀ ਹੈ, ਈਡੀ ਦੇ ਹੱਥ ਵਿੱਚ ਚਲਾ ਜਾਂਦਾ ਵਾ ਤੇ ਈਡੀ ਵੱਲੋਂ ਜਾਂਚ ਕੀਤੀ ਜਾਂਦੀ ਹੈ ਤੇ ਉਸ ਜਾਂਚ ਦੇ ਦਰਮਿਆਨ ਈਡੀ ਨੂੰ ਕਈ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਕਈ ਪੁਖਤਾ ਜਿਹੜੇ ਨੇ ਸਬੂਤ ਜਿਹੜੇ ਨੇ ਮਿਲਦੇ ਨੇ ਤੇ ਉਸ ਤੋਂ ਬਾਅਦ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ। ਔਰ ਇੱਥੇ ਵੀ ਮੈਂ ਦੱਸਣਾ ਜ਼ਰੂਰ ਚਾਹਾਂਗਾ ਕਿ ਜਦੋਂ ਸਿਵਲ ਸਪਲਾਈ ਮੰਤਰੀ, ਫੂਡ ਤੇ ਸਿਵਲ ਸਪਲਾਈ ਮੰਤਰੀ ਸੀ ਤੇ ਉਸ ਵੇਲੇ ਜਦੋਂ ਇਹ ਟੈਂਡਰ ਪਾਸ ਕੀਤਾ ਜਾਂਦਾ ਵਾ ਤੇ ਕਈ ਅਧਿਕਾਰੀ ਵੀ ਜਿਹੜੀ ਆ ਹੁਣ ਉਸ ਲਪੇਟ ਦੇ ਵਿੱਚ ਜਿਹੜੇ ਨੇ ਰਡਾਰ ਦੇ ਵਿੱਚ ਜਿਹੜੇ ਨੇ ਹੁਣ ਆਉਂਦੇ ਹੋਏ ਦਿਖਾਈ ਦੇ ਰਹੇ ਨੇ ਕਿ ਈਡੀ ਦੀ ਰਡਾਰ ਦੇ ਉੱਤੇ ਉਹ ਅਧਿਕਾਰੀ ਵੀ ਜਿਹੜੇ ਨੇ ਹੁਣ ਆਉਂਦੇ ਹੋਏ ਦਿਖਾਈ ਦੇ ਰਹੇ ਨੇ।
ਜੀ
ਦੇਖਣ ਵਾਲੀ ਇਹ ਗੱਲ ਹੋਏਗੀ ਕਿ ਉਹਨਾਂ ਅਧਿਕਾਰੀਆਂ ਦੇ ਉੱਤੇ ਜਿਹੜੀ ਗਾਜ ਕਦੋਂ ਤੱਕ ਡਿੱਗਦੀ ਹੈਗੀ, ਜਿਹੜੇ ਅਧਿਕਾਰੀਆਂ ਦੇ ਉਸ ਵੇਲੇ ਉੱਥੇ ਮੌਜੂਦ ਸੀ ਤੇ ਜਦੋਂ ਟੈਂਡਰ ਪਾਸ ਹੋਇਆ ਵਾ ਤੇ ਜਾਂ ਜਿਹੜਾ ਐਡਾ ਵੱਡਾ ਘੁਟਾਲਾ ਜਿਹੜਾ ਸਾਹਮਣੇ ਆਇਆ ਤੇ ਕਿਹੜੇ ਕਿਹੜੇ ਅਧਿਕਾਰੀ ਉਸ ਵੇਲੇ ਹੈਗੇ ਸੀ। ਹੁਣ ਈਡੀ ਜਿਹੜੀ ਹੈ ਉਹਨਾਂ ਦੀ ਸਾਰੀ ਜਿਹੜੀ ਹੈ ਭਾਰਤ ਭੂਸ਼ਣ ਆਸ਼ੂ ਵੱਲੋਂ ਰਿਮਾਂਡ ਦੇ ਵਿੱਚ ਜਿਹੜੀ ਆ ਉਹ ਜਾਂਚ ਕਰੇਗੀ ਤੇ ਕਈ ਜਿਹੜੇ ਨੇ ਸਫੇਦਪੋਸ਼ ਨੇਤਾ ਵੀ ਔਰ ਕਈ ਅਧਿਕਾਰੀ ਵੀ ਜਿਹੜੇ ਨੇ ਹੁਣ ਈਡੀ ਦੀ ਰਡਾਰ ਤੇ ਆਉਣਗੇ। ਤੇ ਉਸ ਤੋਂ ਬਾਅਦ ਅਗਰ ਗੱਲ ਕਰਦੇ ਹਾਂ ਤੇ ਕਿੰਨੇ ਦਿਨ ਦਾ ਰਿਮਾਂਡ ਮਿਲਦਾ ਵਾ, ਇਹ ਹਾਲੇ ਜੁਡੀਸ਼ੀਅਲ ਕੋਰਟ ਨੇ ਕੋਈ ਨਹੀਂ ਕੀਤਾ, ਕਿਉਂਕਿ ਭਾਰਤ ਭੂਸ਼ਣ ਆਸ਼ੂ ਔਰ ਜਿਹੜੇ ਨੇ ਈਡੀ ਦੇ ਅਧਿਕਾਰੀ ਉਹ ਦੋਨੋਂ ਜਿਹੜੇ ਨੇ ਸਾਰੇ ਜਿਹੜੇ ਨੇ ਜੁਡੀਸ਼ੀਅਲ ਕੋਰਟ ਦੇ ਵਿੱਚ ਹੈਗੇ ਨੇ, ਰਿਮਾਂਡ ਦੀ ਜਿਹੜੀ ਹੈ ਮੰਗ ਕੀਤੀ ਜਾ ਰਹੀ ਹੈਗੀ ਹੈ।
ਜੀ
ਕੋਰਟ ਦੇ ਵਿੱਚ ਇਸ ਵੇਲੇ ਅਗਰ ਗੱਲ ਕਰੀਏ ਤੇ ਸੁਣਵਾਈ ਜਿਹੜੀ ਹੈ ਲਗਾਤਾਰ ਜਿਹੜੀ ਹੈ ਇਸ ਕੇਸ ਨੂੰ ਲੈ ਕੇ ਚੱਲ ਰਹੀ ਹੈਗੀ ਹੈ ਤੇ ਜਦੋਂ ਵੀ ਬਾਕੀ ਦਰਸ਼ਕਾਂ ਦੱਸਾਂਗੇ ਕਿ ਕਿੰਨੇ ਦਿਨ ਦਾ ਜਿਹੜਾ ਵਾ ਰਿਮਾਂਡ ਦਿੱਤਾ ਮਿਲਦਾ ਵਾ, ਥੋੜੀ ਦੇਰ ਤੱਕ ਇਹ ਵੀ ਸਾਡੇ ਸਾਹਮਣੇ ਆ ਜਾਊਗਾ ਕਿ ਭਾਰਤ ਭੂਸ਼ਣ ਆਸ਼ੂ ਦਾ ਜਿਹੜਾ ਈਡੀ ਨੂੰ ਕਿੰਨੇ ਦਿਨ ਦਾ ਜਿਹੜਾ ਵਾ ਜੁਡੀਸ਼ੀਅਲ ਕੋਰਟ ਵਿੱਚ ਜਿਹੜਾ ਵਾ ਰਿਮਾਂਡ ਦਿੱਤਾ ਜਾਂਦਾ ਵਾ।
ਜੀ ਬਿਲਕੁਲ
ਪਰ ਕਿਤੇ ਨਾ ਕਿਤੇ ਮੈਂ ਜ਼ਰੂਰ ਹੈ ਕਿ ਜਿਹੜੇ ਕਾਂਗਰਸੀ ਨੇਤਾ ਉਹਨਾਂ ਦੇ ਵਿੱਚ ਜ਼ਰੂਰ ਹੁਣ ਘਬਰਾਹਟ ਹੁੰਦੀ ਹੋਈ ਦਿਖਾਈ ਦੇ ਰਹੀ ਹੈਗੀ ਹੈ। ਔਰ ਅੱਜ ਅਗਰ ਗੱਲ ਕਰੀਏ ਤਾਂ ਜੁਡੀਸ਼ੀਅਲ ਕੋਰਟ ਵਿੱਚ ਜਿਸ ਵੇਲੇ ਭਾਰਤ ਭੂਸ਼ਣ ਆਸ਼ੂ ਨੂੰ ਲਿਆਂਦਾ ਜਾਂਦਾ ਵਾ ਤੇ ਕਈ ਜਿਹੜੇ ਨੇ ਇੱਥੋਂ ਦੇ ਵੱਡੇ ਨੇਤਾ, ਸੀਨੀਅਰ ਨੇਤਾ ਜਿਹੜੇ ਨੇ ਉਹ ਉਹਨਾਂ ਤੋਂ ਦੂਰੀ ਬਣਾਏ ਹੋਏ ਦਿਖਾਈ ਦਿੱਤੇ ਨੇ, ਉਹਨਾਂ ਕੋਲੋਂ ਦੂਰ ਦੂਰ ਹੀ ਜਿਹੜੇ ਨੇ ਦਿਖਾਈ ਦਿੱਤੇ ਨੇ। ਕਿਤੇ ਨਾ ਕਿਤੇ ਉਹਨਾਂ ਨੇ ਹੁਣ ਡਰ ਇਹ ਸਤਾ ਰਿਹਾ ਵਾ ਕਿ ਕਿਤੇ ਕਿ ਸਾਡਾ ਨੰਬਰ ਵੀ ਨਾ ਲੱਗ ਜਾਵੇ। ਇਸ ਨੂੰ ਦੇਖਦੇ ਹੋਏ ਉਹਨਾਂ ਕੋਲ ਜਿਹੜੇ ਆਸ਼ੂ ਕੋਲੋਂ ਉਹਨਾਂ ਦੀ ਜਿਹੜੀ ਦੂਰੀ।
ਜੀ ਬਿਲਕੁਲ ਨਰਿੰਦਰ, ਹੁਣ ਭਾਰਤ ਭੂਸ਼ਣ ਆਸ਼ੂ ਤੋਂ ਬਾਅਦ ਜਿਹੜੇ ਕਿ ਕਿਤੇ ਬਾਕੀ ਵੀ ਨੇਤਾ ਤੇ ਜਿਹੜੀ ਕਿ ਗਾਜ਼ ਗਿਰ ਸਕਦੀ ਹੈ, ਬਾਕੀ ਹੋਰ ਨੇਤਾ ਵੀ ਈਡੀ ਦੀ ਰਡਾਰ ਤੇ ਆ ਸਕਦੇ ਨੇ। ਜੀ ਨਰਿੰਦਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਰਿਮਾਂਡ ਠੀਕ ਹੈ, ਉਹ ਮੰਗ ਰਹੇ ਆ, ਲੇਕਿਨ ਇਹ ਆ ਵੀ ਗੱਲ ਜਿਹੜਾ ਮਾਮਲਾ ਵਿਜੀਲੈਂਸ ਨੇ ਪਹਿਲਾਂ ਰਜਿਸਟਰਡ ਕੀਤਾ ਸੀ, ਉਸ ਮਾਮਲੇ ਦੇ ਅੰਦਰ ਚਲਾਨ ਕੋਰਟ ਦੇ ਅੰਦਰ ਆਇਆ ਔਰ ਨਾ ਮਾਤਰ ਮਾਮਲਾ ਦੋ ਹਜ਼ਾਰ ਕਰੋੜ ਦਾ ਬਣਾਇਆ ਤੇ ਨਿਕਲਿਆ ਵਿੱਚੋਂ ਦੋ ਲੱਖ, ਉਹ ਵੀ ਠੇਕੇਦਾਰਾਂ ਦੇ ਕੋਲੋਂ ਜਿਹੜਾ ਉਹਨਾਂ ਦੇ ਸਿਰ ਪਾਇਆ ਗਿਆ ਔਰ ਇੱਕ ਵੀ ਪੈਸੇ ਦੀ ਟ੍ਰਾਂਜੈਕਸ਼ਨ ਜਿਹੜੀ ਹੈ ਉਹ ਵਿਜੀਲੈਂਸ ਸਾਬਤ ਨਹੀਂ ਕਰ ਸਕੀ।
ਹਾਂ। ਹੂੰ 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 ਹੂੰ
ਚਾਰ ਕਰੋੜ ਫੜਿਆ ਤਾਂ ਹੁਣ ਕੋਰਟ 'ਚ ਦੇਣ ਵੇ, ਪੰਜ ਕਰੋੜ ਰੁਪਈਆ ਲੈ ਕੇ ਪਰ ਕੇਸ ਆਫ ਪ੍ਰਾਪਰਟੀ ਹੈ ਤਾਂ ਫਿਰ ਉਹ ਕੋਰਟ ਦੇ ਵਿੱਚ ਦਿੱਤਾ ਜਾਣਾ ਚਾਹੀਦਾ।
ਹੂੰ ਬਿਲਕੁਲ ਠੀਕ ਹੈ। ਹੂੰ ਹੂੰ ਹੂੰ
ਇਹ ਸਿਰਫ ਐਵੇਂ ਜਾਣਬੁੱਝ ਕੇ ਗੱਲ ਜਿਹੜੀ ਆ ਉਹਨੂੰ ਬਣਾਇਆ ਜਾ ਰਿਹਾ ਹੈ। ਇਹ ਬਿਲਕੁਲ ਜਿਹੜਾ ਉਸ ਮਾਮਲੇ ਦੇ ਲਈ ਕੋਰਟ ਨੇ ਸਟੇ ਕੀਤਾ ਹੋਇਆ ਵਿਜੀਲੈਂਸ ਦੇ ਮੈਟਰਸ ਦੇ ਉੱਤੇ ਦੋ ਮਾਮਲਿਆਂ ਦੇ ਅੰਦਰ।
ਹੂੰ ਹੂੰ ਤੇ ਫਿਰ ਈਡੀ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਨਾਲ ਆਉਂਦੀ ਹੈ?
ਭਾਈ ਈਡੀ ਮਾਮਲਾ ਤਾਂ ਜਿਹੜਾ ਵੈਂਡੇਟਾ ਪੋਲਿਟਿਕਸ ਹੈ, ਇਹ ਦਬਾਅ ਦੀ ਰਾਜਨੀਤੀ ਹੈ ਦਬਾਉਣ ਦੇ ਲਈ, ਕਿਉਂਕਿ ਜੇ ਵਿਜੀਲੈਂਸ, ਅਰੇ ਜਿਹੜਾ ਮਰਜ਼ੀ ਬਾਗੀ ਹੋਵੇ ਨਾ ਹੋਵੇ, ਇਹ ਸਮੇਂ ਦੇ ਹਾਲਾਤ ਹੈ, ਰਾਜਨੀਤੀਆਂ ਬਦਲਦੀਆਂ ਰਹਿੰਦੀਆਂ ਨੇ।
ਹੂੰ ਵੈਂਡੇਟਾ ਪਾਰਟੀ ਬਾਗੀ ਹੋ ਕੇ ਲੱਗਦਾ। ਹੂੰ ਹੂੰ ਹੂੰ
ਪਰ ਜਿਹੜਾ ਅੱਜ ਦਾ ਮਾਮਲਾ ਆ ਈਡੀ ਦੇ ਨਾਲ, ਇਹ ਈਡੀ ਦਾ ਤਾਂ ਕੇਸ ਹੀ ਨਹੀਂ ਬਣਦਾ।
ਹੂੰ ਹੂੰ
ਇਹ ਤਾਂ ਜੇ ਬਣਾਉਣਾ ਤਾਂ ਇਨਕਮ ਟੈਕਸ ਦਾ ਕੇਸ ਬਣਾਉਣ।
ਅੱਛਾ।
ਜੇ ਜੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੋਈ ਹੈ, ਕੋਈ ਬਰਾਮਦੀ ਨਹੀਂ ਹੋਈ, ਫਿਰ ਤਾਂ ਮਾਮਲਾ ਇਨਕਮ ਟੈਕਸ ਦਾ ਬਣਦਾ, ਨਾ ਕਿ ਈਡੀ ਦਾ ਬਣਦਾ।
ਹੂੰ ਹੂੰ
ਮਨੀ ਲਾਂਡਰਿੰਗ ਦਾ ਮਾਮਲਾ ਕਿੱਥੋਂ ਆ ਗਿਆ?
ਫਿਰ ਆਸ਼ੂ ਦੇ
ਜ਼ਿਆਦਾਤਰ ਤਾਂ ਇਹਨੂੰ ਇਸ ਤੋਂ ਵੱਧ ਹੋਰ ਕੁਝ ਨਹੀਂ ਕਿਹਾ ਜਾ ਸਕਦਾ। ਮਾਮਲਾ ਈਡੀ ਦਾ ਬਿਲਕੁਲ ਵੀ ਨਹੀਂ ਬਣਦਾ। ਇਹੀ ਗੱਲ ਅਸੀਂ ਅੱਜ ਰਾਤ ਵੀ ਵਕੀਲ ਸਾਹਿਬਾਨ ਦੇ ਨਾਲ ਡਿਸਕਸ ਕੀਤੀ ਹੈ, ਅੱਜ ਵੀ ਕੀਤੀ ਹੈ।
ਹੂੰ ਹੂੰ
ਇਹ ਸਿਰਫ ਜਾਣਬੁੱਝ ਕੇ ਰਾਜਨੀਤੀ ਨੂੰ ਵਰਗਲਾਉਣ ਦੇ ਲਈ ਔਰ ਸਾਨੂੰ ਦਬਾਉਣ ਦੀ ਚਾਲ ਹੈ।
ਹੂੰ
ਇਸ ਤੋਂ ਵੱਧ ਕਿ ਜਿਹੜਾ ਵਿਅਕਤੀ ਜ਼ਿੰਦਗੀ ਦੇ ਅੰਦਰ ਅੱਗੇ ਵਧਣ ਦੀ ਹਿੰਮਤ ਰੱਖਦਾ, ਸਮੇਂ ਦੀਆਂ ਸਰਕਾਰਾਂ ਉਹਨਾਂ ਨੂੰ ਦਬਾਉਂਦੀਆਂ ਨੇ ਤਾਂ ਕਿ ਇਹ ਇੱਕ ਲੋਕ ਰਾਏ ਬਣਾ ਕੇ ਕਿ ਜਨ ਲੋਕ ਲਾਇਕ ਨਾ ਬਣਨ।
ਹੂੰ।
ਇਹ ਹਮੇਸ਼ਾ ਸਰਕਾਰਾਂ ਕਰਦੀਆਂ ਨੇ, ਅਜਿਹਾ ਕੁਝ ਨਹੀਂ।
ਅਸੀਂ ਬਿਲਕੁਲ ਇਸ ਮਾਮਲੇ ਨੂੰ ਜਾਣਬੁੱਝ ਕੇ ਨਹੀਂ ਤਾਂ ਕਹਿ ਦਿੰਦੀਆਂ ਪਾਰਟੀਆਂ ਨੂੰ ਸਿਆਸੀ ਰੰਗਤ ਦਿੱਤਾ ਜਾ ਰਿਹਾ ਜੀ, ਬਹੁਤ ਕੁਝ ਹੋ ਰਿਹਾ ਜੀ। ਇਸ ਕਰਕੇ ਅਸੀਂ ਤਾਂ ਜਲੰਧਰ ਨਾਲ ਬਿਲੋਂਗ, ਅਸੀਂ ਤਾਂ ਪੰਜਾਬ ਸੱਦ ਸਕਦੇ ਸੀ ਸਾਰਾ।
ਨਹੀਂ ਚਲੋ,
ਸਾਡੀ ਰਿਸਪੌਂਸਿਬਿਲਟੀ ਆ। ਕੇਂਦਰ ਦੀ ਲੀਡਰਸ਼ਿਪ ਦੇ ਨਾਲ ਰਾਤ ਵੀ ਗੱਲ ਹੋਈ ਆ, ਅੱਜ ਸਵੇਰੇ ਵੀ ਗੱਲ ਹੋਈ ਆ, ਸਾਡੀ ਜ਼ਿੰਮੇਵਾਰੀ ਫਿਕਸ ਹੋਈ ਆ, ਅਸੀਂ ਇਸ ਕਰਕੇ ਆਏ ਆ। ਜਦੋਂ ਦੂਸਰਿਆਂ ਦੀ ਜ਼ਿੰਮੇਵਾਰੀ ਲੱਗੇਗੀ, ਜ਼ਿੰਮੇਵਾਰੀ ਲਾਵਾਂਗੇ, ਉਹ ਵੀ ਆਉਣਗੇ। ਅੱਜ ਅਸੀਂ ਹੋ ਸਕਦਾ ਇਸ ਮਾਮਲੇ ਤੋਂ ਬਾਅਦ ਪੋਸਿਬਿਲਿਟੀ ਹੈ ਕਿ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਇਸ ਮਾਮਲੇ ਦੇ ਉੱਤੇ। ਚੋਰ ਚੋਰ ਮਸੇਰੇ ਭਾਈ ਰਲੇ।